ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ, ਤੁਸੀਂ ਬਹੁਤ ਬਹੁਤ ਖੁਸ਼ੀਆਂ ਤੇ ਤਰੱਕੀਆਂ ਮਾਣੋ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਆਪਦੇ ਵਿਹੜੇ ਬਹੁਤ ਬਹੁਤ ਖੁਸ਼ੀਆਂ ਲੈ ਕੇ ਆਉਣ ਤੇ ਆਪਦੇ ਬੱਚੇ ਹਮੇਸ਼ਾ ਹੋਣਹਾਰ ਹੋਣ ਜੀ। ਸੋ ਅੱਜ ਆਪਾਂ ਗੱਲ ਕਰਦੇ ਆਂ, ਮੇਰੇ ਕੋਲ ਖੁਸ਼ੀਆਂ ਖੁਸ਼ੀਆਂ ਵਾਲੇ ਫੋਨ ਆਉਂਦੇ ਤੇ ਮੈਂ ਬਹੁਤ ਖੁਸ਼ ਰਹਿੰਦੀ ਹਾਂ। ਤੁਹਾਡੇ ਨਾਲੋਂ ਵੱਧ ਖੁਸ਼ੀ ਤਾਂ ਮੈਨੂੰ ਮਿਲਦੀ ਹੈ ਜਦੋਂ ਮੇਰੇ ਕੋਲੇ ਫੋਨ ਮੈਸੇਜ ਆਉਂਦੇ ਆ ਵੀ ਸਾਡਾ ਕੰਮ ਇਹ ਨਾ ਜੀ। ਉਦੋਂ ਬਾਅਦ YouTube 'ਤੇ ਇਹ ਵੀਡੀਓ ਮੋਟੀਵੇਸ਼ਨ ਦੀਆਂ ਪਾਉਣ ਪਾਉਣ ਲੱਗੀ ਸੀ, ਮੈਨੂੰ ਲੱਗਦਾ 7-8 ਮਹੀਨਿਆਂ ਦੀ ਗੱਲ ਹੋ ਚੁੱਕੀ ਹੈ। ਅੱਜ ਭੈਣ ਦਾ ਫੋਨ ਆਇਆ, ਜਾਣੀ ਕਿ 20 ਤਰੀਕ ਨੂੰ, 20/12/24 ਅੱਜ ਫੋਨ ਆਇਆ। ਉਹ ਭੈਣ ਵੀ ਵਿਚਾਰੀ ਕਹਿੰਦੀ, ਭੈਣੇ, ਕਹਿੰਦੀ ਮੈਂ ਕਿਹਾ ਮੈਂ ਸਭ ਤੋਂ ਪਹਿਲਾਂ ਭੈਣ ਨੂੰ ਦੱਸਾਂ। ਉਹ ਭੈਣ ਨਾ ਮਤਲਬ ਜਦੋਂ ਮੇਰੇ ਕੋਲੇ ਫੋਨ ਕਰਨ ਲੱਗ ਜਾਂਦੀ ਵਿਚਾਰੀ, ਆਪਦੀਆਂ ਗੱਲਾਂ ਕਰਦੀ, ਰੋਣ ਲੱਗ ਜਾਂਦੀ ਵੀ ਉਹ ਦੋ ਭਰਾ ਸੀ, ਵੀ ਜਿਹੜਾ ਛੋਟਾ ਸੀਗਾ ਵੀ ਉਹਦੇ ਨਾਂ ਤਾਂ ਕਾਫੀ ਕੁਛ ਲੈ ਲੈ ਪਲਾਟ ਕਰਵਾਤੇ, ਵੀ ਮੇਰੇ ਘਰ ਵਾਲੇ ਦੇ ਨਾਮ ਕੁਛ ਵੀ ਨਹੀਂ, ਵੀ ਜੋ ਸਾਡੀ ਜ਼ਮੀਨ ਸੀ, ਵੀ ਘਰ ਦੀ ਜ਼ਮੀਨ ਆ, ਵੀ ਉਹ ਬਾਪੂ ਜੀ ਕੋਲ ਹੈ, ਪਤਾ ਨਹੀਂ ਬੇਬੇ ਕੋਲ ਕਿਹਾ, ਮੈਂ ਤਾਂ ਭੁੱਲ ਗਈ ਜੀ, ਪਤਾ ਨਹੀਂ ਤਾਂ ਸਾਸੂ ਮਾਂ ਕੋਲ ਕਿਹਾ ਸੀ, ਪਤਾ ਨਹੀਂ ਪਾਪਾ ਕੋਲ। ਕਹਿੰਦੀ ਉਹਨਾਂ ਨੂੰ ਜ਼ਮੀਨ ਵੀ ਉਸ ਸਾਰਾ ਕੁਛ ਉਹਦੇ ਨਾਮ ਕਰਾਈ ਜਾਂਦੇ ਛੋਟੇ ਦੇ, ਵੀ ਅਸੀਂ ਵੱਡੇ ਆ, ਵੀ ਅਸੀਂ ਸੇਵਾ ਵੀ ਕਰਦੇ ਆ ਉਹਨਾਂ ਦੀ, ਪਰ ਪਤਾ ਨਹੀਂ ਕਿਉਂ ਸਾਨੂੰ ਉਹ ਚੰਗਾ ਨਹੀਂ ਸਮਝਦੇ, ਵੀ ਸਾਡੇ ਕੋਲੇ ਥੋੜ੍ਹੀ ਜਿਹੀ ਜ਼ਮੀਨ ਆ, ਵੀ ਸਾਰਾ ਕੁਛ ਉਹਨਾਂ ਨੂੰ ਦੇਈ ਜਾਂਦੇ, ਵੀ ਸਾਡਾ ਹਿੱਸਾ ਨਹੀਂ ਸਾਨੂੰ ਦਿੰਦੇ। ਵੀ ਜਦੋਂ ਅਸੀਂ ਜ਼ਮੀਨ ਮੰਗਦੇ ਹਾਂ, ਅਸੀਂ ਕਹਿ ਦਿੰਦੇ ਵੀ ਪਾਪਾ ਜਾਂ ਮੰਮੀ, ਮੇਰੇ ਦਿਮਾਗ 'ਚੋਂ ਨਿਕਲ ਗਿਆ ਜੀ, ਪਤਾ ਨਹੀਂ ਮੰਮੀ ਹੈ, ਪਤਾ ਨਹੀਂ ਪਾਪਾ। ਅਤੇ ਕਹਿੰਦੀ ਵੀ ਸਾਨੂੰ ਸਾਡੀ ਉਹ ਗੱਲ ਨਹੀਂ ਸੁਣਦੇ। ਕਹਿੰਦੀ ਅਸੀਂ ਭੂਆ ਨੂੰ, ਫੁੱਫੜਾਂ ਨੂੰ, ਸਾਰਿਆਂ ਨੂੰ ਕਹਿੰਦੀ ਫੋਨ ਕਰ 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 ਥੱਕ ਗਏ ਵੀ ਸਾਡਾ ਹੱਕ ਸਾਨੂੰ ਦਬਾਓ। ਜਿਵੇਂ ਆਪਾਂ ਕਹਿ ਦਿੰਦੇ ਹਾਂ ਜੀ ਘਰ ਦੇ ਵਿੱਚ 12 ਕਿੱਲੇ ਜ਼ਮੀਨ ਮੰਨ ਲਓ, ਵੀ ਦੋ ਆਪਾਂ ਕਹਿੰਦੇ ਨੇ ਬਜ਼ੁਰਗਾਂ ਨੇ ਰੱਖ ਲਈ, ਪੰਜ ਪੰਜ ਦੋਨੇ ਭੈਣ ਭਰਾਵਾਂ ਨੇ ਕਰ ਲਈ। ਉਹ ਕਹਿੰਦੇ ਵੀ ਸਾਨੂੰ ਉਹ ਜ਼ਮੀਨ 'ਚੋਂ ਕੁਛ ਨਹੀਂ ਦਿੱਤਾ, ਵੀ ਸਾਡੇ ਕੋਲੇ ਤਾਂ ਥੋੜ੍ਹੀ ਜਿਹੀ ਜ਼ਮੀਨ ਹੈ। ਕਹਿੰਦੀ ਮੈਂ ਕੀ ਕਰਾਂ, ਵੀ ਮੈਨੂੰ ਬਹੁਤ ਔਖਾ ਗਾ। ਉਹਨੇ ਵਿਚਾਰੀ ਨੇ ਮੇਰੇ ਨਾਲ ਗੱਲ ਕੀਤੀ ਸੀ, 7-8 ਮਹੀਨੇ ਹੋ ਗਏ। ਮੈਂ ਕਿਹਾ ਤੂੰ ਕੀ ਕਰਦੀ ਆ ਫਿਰ ਆਪਦਾ ਹੱਕ ਲੈਣ ਲਈ? ਕਹਿੰਦੀ ਮੈਂ ਆਪਦਾ ਹੱਕ ਲੈਣ ਲਈ ਰਿਸ਼ਤੇਦਾਰਾਂ ਨੂੰ ਫੋਨ ਕਰਦੀ ਹਾਂ, ਚਾਚੇ ਤਾਇਆਂ ਨੂੰ ਫੋਨ ਕਰਦੀ ਹਾਂ, ਮਾਮੇ ਮਾਸੀਆਂ ਨੂੰ, ਜਿੱਥੇ ਤੀਕਰ ਮੇਰਾ ਜ਼ੋਰ ਹੈ, ਕਹਿੰਦੀ ਭੈਣੇ ਮੈਂ ਸਭ ਨੂੰ ਫੋਨ ਕਰਦੀ ਹਾਂ, ਰੋਂਦੀ ਹਾਂ ਵੀ ਸਾਡਾ ਹੱਕ ਸਾਨੂੰ ਦਵਾਓ। ਅਤੇ ਕਹਿੰਦੀ ਬਾਪੂ ਕਹਿ ਦਿੰਦਾ, ਪਤਾ ਨਹੀਂ ਬਾਪੂ ਕਿਹਾ, ਪਤਾ ਨਹੀਂ ਬੇਬੇ, ਉਹ ਮੇਰੇ ਦਿਮਾਗ 'ਚੋਂ ਜੀ ਨਿਕਲ ਗਿਆ, ਵੀ ਮੈਂ ਜ਼ਮੀਨ ਨਹੀਂ ਤੁਹਾਨੂੰ ਦਿੰਦਾ, ਮੈਂ ਤਾਂ ਵੀ ਉਸੇ ਨੂੰ ਦੇਊਂਗਾ ਸਾਰੀ ਜ਼ਮੀਨ। ਅਤੇ ਉਹ ਵਿਚਾਰੀ ਬੜੇ ਪਰੇਸ਼ਾਨ, ਬੜੇ ਮੈਨੂੰ ਫੋਨ ਕਰਿਆ ਕਰੇ, ਕਿਉਂਕਿ ਬੋਝ ਬੋਝ ਹੁੰਦਾ ਜੀ ਜਦੋਂ ਆਪਾਂ ਨੂੰ ਇਹ ਪਤਾ ਵੀ ਆਪਾਂ ਨੂੰ ਪ੍ਰੋਪਰਟੀ 'ਚੋਂ ਫੁੱਟੀ ਕੌੜੀ ਵੀ ਨਹੀਂ ਮਿਲਦੀ ਹੈ ਨਾ, ਤਾਂ ਮਨ ਦੁਖੀ ਹੋ ਜਾਂਦਾ ਗਾ। ਕਹਿੰਦੀ ਉਹ ਕਹਿ ਦਿੰਦੇ ਵੀ ਸਾਡੀ ਪ੍ਰੋਪਰਟੀ ਅਸੀਂ ਜਿਹਨੂੰ ਮਰਜ਼ੀ ਦੇਈਏ, ਤੁਸੀਂ ਕੌਣ ਹੁੰਦੇ ਹੋ? ਭੈਣ ਮੈਂ ਕੀ ਕਰਾਂ? ਕਹਿੰਦੀ ਵੀ ਨਾਲੇ ਮੈਂ ਸੇਵਾ ਵੀ ਕਰਦੀ ਹਾਂ, ਕਹਿੰਦੀ ਵੀ ਫਿਰ ਵੀ ਸਾਡੇ ਨਾਲ ਰਹਿ ਕੇ ਵੀ ਸਾਡੇ ਨਹੀਂ ਬਣ ਰਹੇ, ਕਹਿੰਦੀ ਉਸੇ ਬਾਰੇ ਸੋਚੀ ਜਾਂਦੇ ਆ। ਪਤਾ ਨਹੀਂ ਬਾਹਰ ਕਿਹਾ ਸੀ ਉਹਨੇ ਵੀ ਮੇਰਾ ਦਿਓਰ ਬਾਹਰ ਹੈ, ਸ਼ਾਇਦ ਬਾਹਰ ਹੀ ਕਿਹਾ ਸੀ। ਭੈਣੇ ਕਹਿੰਦੀ ਮੈਂ ਕੀ ਕਰਾਂ, ਵੀ ਮੈਂ ਅੰਤਾਂ ਦੀ ਦੁਖੀ ਹਾਂ, ਬਹੁਤ ਜ਼ਿਆਦਾ ਦੁਖੀ ਹਾਂ। ਕਹਿੰਦੀ ਵੀ ਮੈਨੂੰ ਮੇਰਾ ਹੱਕ ਕਿਉਂ ਨਹੀਂ ਮਿਲਦਾ, ਮੈਨੂੰ ਮੇਰਾ ਹੱਕ ਮਿਲਣਾ ਚਾਹੀਦਾ। ਕਹਿੰਦੀ ਮੈਂ ਜਿੱਥੇ ਰਿਸ਼ਤੇਦਾਰਾਂ ਨੂੰ ਫੋਨ ਕਰਦੀ ਹਾਂ, ਕਹਿੰਦੀ ਮੇਰੇ ਹੱਕ 'ਚ ਨਹੀਂ ਬੋਲਦੇ, ਉਹਨਾਂ ਦੇ ਹੱਕ 'ਚ ਬੋਲਦੇ ਆ। ਕਹਿੰਦੀ ਅਤੇ ਮੈਂ ਕਿੱਧਰ ਜਾਵਾਂ? ਮੈਂ ਕਿਹਾ ਤੂੰ ਸਾਰੇ ਰਿਸ਼ਤੇਦਾਰ ਪਰਤਿਆ ਕੇ ਦੇਖ ਲਏ? ਕਹਿੰਦੀ ਮੈਂ ਸਾਰੇ ਪਰਤਿਆ ਕੇ ਦੇਖ ਲਏ ਭੈਣੇ, ਕਹਿੰਦੀ ਕਿਸੇ ਨੇ ਮੇਰੀ ਹੈਲਪ ਨਹੀਂ ਕਰੀ, ਕਹਿੰਦੀ ਕਿਸੇ ਨੇ ਮੈਨੂੰ ਮੇਰਾ ਹੱਕ ਨਹੀਂ ਦਵਾਇਆ। ਕਹਿੰਦੀ ਮੈਂ ਹੀ ਕਹਿੰਦੀ ਵੀ ਸਾਡਾ ਹੱਕ ਸਾਨੂੰ ਮਿਲ ਜੇ, ਵੀ ਜਿਹੜੇ ਬਜ਼ੁਰਗਾਂ ਨੇ ਆਪਦਾ ਹਿੱਸਾ ਰੱਖਣਾ ਰੱਖ ਲੈਣ, ਪਰ ਉਹਦੇ 'ਚੋਂ ਜਿਹੜੀ ਬਾਕੀ ਚੀਜ਼ ਹੈ, ਜ਼ਮੀਨ ਆ, ਵੀ ਉਹ 'ਚੋਂ ਸਾਨੂੰ ਹਿੱਸਾ ਤਾਂ ਦੇ ਦੇਣ, ਜਾਂ ਜਿਹੜੇ ਪਲਾਟ ਲਏ ਆ ਵੀ ਉਹ ਇਕੱਲੇ ਨੂੰ ਲਏ ਅਤੇ ਸਾਨੂੰ ਸਾਡਾ ਵੀ ਤਾਂ ਕੁਛ ਬਣੇ ਨਾਲ, ਸਾਡੇ ਵੀ ਬੱਚੇ ਆ, ਵੀ ਸਾਡਾ ਕੁਛ ਬਣ ਨਹੀਂ ਰਿਹਾ, ਛੋਟੇ ਦਾ ਹੀ ਬਣ ਰਿਹਾ ਸਾਰਾ। ਬਟ ਨਹੀਂ, ਕਹਿੰਦੀ ਨਹੀਂ ਭੈਣ, ਕਹਿੰਦੀ ਉਹ ਥੋੜ੍ਹੇ ਮਤਲਬ ਗੁੱਸੇ ਵਾਲੇ ਸੀ, ਕਹਿੰਦੀ ਰਿਸ਼ਤੇਦਾਰ ਉਹਨਾਂ ਬੰਨੀ ਜ਼ਿਆਦਾ। ਅੱਜ ਕੱਲ੍ਹ ਇਹ ਜ਼ਮਾਨਾ ਜੀ ਜਿਹੜਾ ਬੰਦਾ ਗੁੱਸੇ ਵਾਲਾ ਨਾ ਉਹ ਉਸੇ ਬੰਨੀ ਜਾਂਦੇ ਲੋਕ, ਪਤਾ ਨਹੀਂ ਕਿਉਂ ਜਾਂਦੇ ਆ, ਕੀ ਗੱਲ ਆ ਰੱਬ ਨੂੰ ਪਤਾ। ਕਹਿੰਦੀ ਭੈਣ ਸਾਡੇ ਸਮਝ ਤੋਂ ਇਹ ਕਹਾਣੀ ਬਾਹਰ ਹੋ ਚੁੱਕੀ ਹੈ। ਅਤੇ ਮੈਂ ਉਹਨੂੰ ਇੱਕੋ ਗੱਲ ਕਹਿ ਤੀ ਬੈਠੀ ਨਹੀਂ, ਮੈਂ ਕਿਹਾ ਭੈਣੇ ਜੇ ਮੇਰੀ ਮੰਨੇਗੀ ਨਾ ਅੱਜ ਤੋਂ ਬਾਅਦ, ਮੈਂ ਕਿਹਾ ਨਾ ਤਾਂ ਤੂੰ ਜ਼ਮੀਨ ਮੰਗੀ ਕਿਸੇ ਤੋਂ, ਨਾ ਕਿਸੇ ਰਿਸ਼ਤੇਦਾਰ ਨੂੰ ਫੋਨ ਕਰੀ ਵੀ ਮੈਨੂੰ ਮੇਰਾ ਹੱਕ ਦਵਾਓ। ਮੈਂ ਕਿਹਾ ਰੋ ਕੇ ਦੇਖ ਲਿਆ ਤੂੰ? ਕਹਿੰਦੀ ਦੇਖ ਲਿਆ। ਸਾਰਿਆਂ ਦੀ ਮੈਂ ਕਿਹਾ ਪੂਛ ਪੂਛ ਕੀਤੀ, ਕਹਿੰਦੀ ਵਾਧੂ ਕੀਤੀ, ਪਰ ਭੈਣੇ ਮੇਰੀ ਕਿਸੇ ਨੇ ਸੁਣੀ ਨਹੀਂ। ਕਹਿੰਦੀ ਕਿਸੇ ਨੇ ਮੇਰੀ ਗੱਲ ਨੂੰ ਕਹਿੰਦੀ ਦੁਹਰਾਇਆ ਨਹੀਂ, ਸਾਰੇ ਕਹਿੰਦੀ ਹੂੰ ਹਾਂ ਕਹਿ ਕੇ ਟੱਪ ਜਾਂਦੇ ਆ। ਮੈਂ ਕਿਹਾ ਪੰਜਾਬੀ ਭਾਸ਼ਾ 'ਚ ਜਿਵੇਂ ਆਪਾਂ ਕਹਿੰਦੇ ਨੇ ਵੀ ਹੱਥ ਖੜ੍ਹੇ ਹੋ ਗਏ। ਕਹਿੰਦੀ ਮੈਂ ਕਿਹਾ, ਕਹਿੰਦੀ ਭੈਣੇ ਮੇਰੇ ਤਾਂ ਹੱਥ ਖੜ੍ਹੇ ਆ, ਕਹਿੰਦੀ ਨਾ ਤਾਂ ਕੋਈ ਮੇਰੇ ਅੱਗੇ ਲੱਗਦਾ ਨਾ ਪਿੱਛੇ, ਕਹਿੰਦੀ ਸਾਡਾ ਹੱਕ ਹੈ, ਕਹਿੰਦੀ ਵੀ ਮੇਰੇ ਦਿਓਰ ਨੂੰ ਮਿਲ ਰਿਹਾ, ਮੈਨੂੰ ਸਾਨੂੰ ਮਿਲ ਨਹੀਂ ਰਿਹਾ, ਜੋ ਵੀ ਪ੍ਰੋਪਰਟੀਆਂ ਉਹਨੂੰ ਮਿਲ ਰਹੀਆਂ, ਕਹਿੰਦੀ ਸਾਡੇ ਤਾਂ ਹੱਥ ਖੜ੍ਹੇ ਹੋ ਗਏ। ਬੜੀ ਵਿਚਾਰੀ ਉਹ ਕਲਪੇ, ਕਲਪਦੇ ਤਾਂ ਆਪਾਂ ਨਾ 100 ਰੁਪਈਆ ਗਵਾਚ 'ਚ ਆਪਾਂ ਤਾਂ ਵੀ ਬਹੁਤ ਕਲਪਦੇ ਹਾਂ ਵੀ ਮੇਰਾ 100 ਰੁਪਈਆ ਕਿੱਥੇ ਡਿੱਗ ਗਿਆ, ਕਿੱਥੇ ਰਹਿ ਗਿਆ, ਆਪਾਂ ਸਾਰਾ ਘਰ ਪੱਟ ਦਿੰਦੇ ਹਾਂ। ਸੋ ਇਹ ਤਾਂ ਫਿਰ ਵੀ ਪ੍ਰੋਪਰਟੀ ਸੀ ਵਿਚਾਰੀ ਦੀ ਕਰੋੜਾਂ ਦੀ, ਵੀ ਕਿਵੇਂ ਜਰੇ। ਉਹ ਕਹਿੰਦੀ ਭੈਣੇ ਮੈਨੂੰ, ਕਹਿੰਦੀ ਮੈਂ ਕਰਾਂ ਕੀ? ਮੈਂ ਕਿਹਾ ਵੀ ਦੇਖ ਜੇ ਤਾਂ ਮੈਂ ਕਿਹਾ ਤੂੰ ਗੁਰਬਾਣੀ ਦੇ ਮੁਤਾਬਕ ਚੱਲੇਂਗੀ, ਗੁਰਬਾਣੀ ਤਾਂ ਇਹ ਕਹਿੰਦੀ ਹੈ ਵੀ ਜੋ ਤੁਹਾਡਾ ਚੱਲ ਕੇ ਤੁਹਾਡੇ ਕੋਲੇ ਆਊਗਾ, ਜੋ ਤੁਹਾਡਾ ਹੈ ਨਹੀਂ ਉਹ ਤੁਹਾਡੇ ਪੇਟੀਆਂ ਦੇ ਜਿੰਦਿਆਂ 'ਚੋਂ ਵੀ ਚਲਾ ਜਾਊਗਾ। ਕਹਿੰਦੀ ਫਿਰ ਭੈਣੇ ਮੈਂ ਕੀ ਕਰਾਂ? ਮੈਂ ਕਿਹਾ ਤੂੰ ਕੁਛ ਵੀ ਨਹੀਂ ਕਰਨਾ। ਸਭ ਤੋਂ ਪਹਿਲਾਂ ਤਾਂ ਮੈਂ ਕਿਹਾ ਰਿਸ਼ਤੇਦਾਰਾਂ ਮੂਹਰੇ ਆਹ ਹਾੜੇ ਕੱਢਣੇ ਬੰਦ ਕਰ ਦੇ, ਕਿਸੇ ਨੂੰ ਫੋਨ ਨਾ ਕਰੀ ਵੀ ਮੈਨੂੰ ਮੇਰਾ ਹੱਕ ਦਵਾਓ, ਰਿਸ਼ਤੇ ਰੁਸ਼ਤੇਦਾਰ ਕੁਛ ਨਹੀਂ ਮੈਂ ਕਿਹਾ ਦਵਾ ਸਕਦੇ। ਇਹ ਕਹਿੰਦੀ ਫਿਰ ਮੈਨੂੰ ਕੌਣ ਦਵਾਊ? ਮੈਂ ਕਿਹਾ ਪਰਮਾਤਮਾ, ਪਰਮਾਤਮਾ ਤੋਂ ਵੱਡਾ ਇੱਥੇ ਕੋਈ ਨਹੀਂ। ਮੈਂ ਕਿਹਾ ਤੈਨੂੰ ਵਾਹਿਗੁਰੂ ਤੇਰਾ ਹੱਕ ਦਵਾਊਗਾ। ਕਹਿੰਦੀ ਭੈਣੇ ਇਹ ਕੰਮ ਹੋ ਜਾਊਗਾ ਵੀ ਸਾਡੀ ਜ਼ਮੀਨ ਸਾਨੂੰ ਮਿਲ ਜੂ? ਸਾਡੇ ਨਾਲ ਤਾਂ ਕੁਛ ਵੀ ਨਹੀਂ, ਮੇਰੇ ਘਰ ਵਾਲੇ ਤਾਂ ਜ਼ਮੀਨ ਹੀ ਪਤਾ ਨਹੀਂ ਕਿੱਲਾ ਕਿਹਾ ਉਹਨੇ, ਪਤਾ ਨਹੀਂ ਸਵਾ ਕਿੱਲਾ, ਉਹ ਮੈਂ ਭੁੱਲ ਚੁੱਕੀ ਹਾਂ ਜੀ। ਕਹਿੰਦੀ ਭੈਣੇ ਸਾਰੀ ਪ੍ਰੋਪਰਟੀ ਮੇਰੇ ਦਿਓਰ ਕੋਲੇ ਆ। ਮੈਂ ਕਿਹਾ ਉਹ ਐਸੀ ਸ਼ੈ ਆ ਪਰਮਾਤਮਾ, ਮੈਂ ਕਿਹਾ ਜਿੰਨੀ ਬੰਦਾ ਸੋਚਦਾ ਨਾ ਉਦੋਂ ਵੱਧ ਚੀਜ਼ ਦਵਾ ਦਿੰਦਾ ਹੁੰਦਾ। ਕਹਿੰਦੀ ਭੈਣੇ ਫਿਰ ਮੈਨੂੰ ਕੀ ਕਰਨਾ ਪਊਗਾ? ਮੈਂ ਕਿਹਾ ਇੱਕ ਤਾਂ ਭਾਈ ਕਦੇ ਕਿਸੇ ਨੂੰ ਹੁਣ ਜ਼ਮੀਨ ਨਹੀਂ ਮੰਗਣੀ ਕਿਸੇ ਤੋਂ ਵੀ, ਨਾ ਸੱਸ ਤੋਂ, ਨਾ ਸਹੁਰੇ ਤੋਂ, ਨਾ ਦਿਓਰ ਤੋਂ, ਨਾ ਕਾਸੇ ਤੋਂ। ਮੈਂ ਕਿਹਾ ਤੂੰ ਜ਼ਮੀਨ ਨਹੀਂ ਮੰਗਣੀ, ਚੁੱਪ ਕਰ। ਮੈਂ ਕਿਹਾ ਸਬਰ ਕਰ, ਸਬਰ ਕਰ, ਵੇਟ ਕਰ ਅਤੇ ਤੀਜਾ ਪਰਮਾਤਮਾ ਨਾਲ ਜੁੜ। ਕਹਿੰਦੀ ਕੀ ਕਰਨਾ ਪਊ ਮੈਨੂੰ? ਮੈਂ ਕਿਹਾ ਜਪਜੀ ਸਾਹਿਬ ਅਤੇ ਚੌਪਈ ਸਾਹਿਬ ਦਾ ਪਾਠ ਡੇਲੀ ਉੱਠ ਕੇ ਕਰਿਆ ਕਰ, ਜੋਤ ਲਾਇਆ ਕਰ ਅਤੇ ਕਿਹਾ ਕਰ ਧੰਨ ਗੁਰੂ ਰਾਮਦਾਸ ਸਾਨੂੰ ਸਾਡਾ ਹੱਕ ਦਵਾ ਦੇ, ਵਾਹਿਗੁਰੂ ਸਾਨੂੰ ਸਾਡਾ ਹੱਕ ਦਵਾ ਦੇ। ਮੈਂ ਕਿਹਾ ਤੈਨੂੰ ਆਸ ਹੈਗੀ ਹੈ ਮਿਲਣ ਦੀ? ਉਹ ਭੈਣ ਵੀ ਸੁਣਨਗੇ ਮੇਰੀ ਵੀਡੀਓ, ਮੈਂ ਪਰਮਾਤਮਾ ਨੂੰ ਜਾਣ ਕੇ ਤੁਹਾਡੇ ਕੋਲੇ ਸੱਚ ਦੱਸਦੀ ਨਹੀਂ, ਕਦੇ ਝੂਠ ਨਹੀਂ, ਕਿਉਂਕਿ ਇਹ ਵੀਡੀਓ ਭੈਣ ਵੀ ਦੇਖਣਗੇ ਜਿਨ੍ਹਾਂ ਨੇ ਮੈਨੂੰ ਫੋਨ ਕੀਤਾ। ਅਤੇ ਉਹ ਕਹਿੰਦੀ ਹੈ ਕਿ ਵੀ ਸਾਨੂੰ ਸਾਡੀ ਜ਼ਮੀਨ ਮਿਲ ਜੇ, ਸਾਡਾ ਹੱਕ ਮਿਲ ਜੇ। ਹੱਕ ਕੋਈ ਵੀ ਛੱਡ ਕੇ ਰਾਜੀ ਨਹੀਂ ਹੁੰਦਾ, ਇੱਥੇ ਗੱਲ 100% ਸੱਚ।
ਕਹਿੰਦੀ ਮੈਂ ਤਾਂ ਦੀਦੀ ਤੁਹਾਡੀ ਗੱਲ ਲੜ ਬੰਨ ਲਈ। ਕਹਿੰਦੀ ਮੈਂ ਕਦੇ ਕਿਸੇ ਨੂੰ, ਮੈਂ ਤਾਂ ਬੰਦ ਹੀ ਕਰਤਾ ਕਹਿੰਦੀ ਫੋਨ ਕਰਨਾ ਰਿਸ਼ਤੇਦਾਰਾਂ ਨੂੰ, ਨਾ ਸੱਸ ਨੂੰ ਨਾ ਸਹੁਰੇ ਨੂੰ, ਕਿਸੇ ਨੂੰ ਵੀ ਨਹੀਂ ਕਿਹਾ ਵੀ ਮੈਨੂੰ ਜ਼ਮੀਨ ਦੇ ਦਿਓ। ਕਹਿੰਦੀ ਮੈਂ ਤਾਂ ਦੀਦੀ ਤੁਹਾਡੀ ਗੱਲ ਮੰਨ ਲਈ। ਮੈਂ ਕਿਹਾ ਤੂੰ ਸਿਰਫ ਵਾਹਿਗੁਰੂ ਅੱਗੇ ਅਰਦਾਸ ਕਰ ਵੀ ਮੈਨੂੰ ਮਾਲਕਾ ਮੇਰਾ ਹੱਕ ਦਵਾ, ਤੂੰ ਕਰਤਾ ਤੂੰ ਧਰਤਾ। ਮੈਂ ਕਿਹਾ ਜਿਹੜੀਆਂ ਆਪਣੇ ਪੰਜਾਬ 'ਚ ਜਾਂ ਸਾਰੀ ਇੰਡੀਆ ਦੇ ਵਿੱਚ ਮੈਂ ਕਿਹਾ ਆਪਣੀਆਂ ਕਚਹਿਰੀਆਂ ਬਣਾਈਆਂ, ਇਨਸਾਨਾਂ ਦੀਆਂ ਬਣਾਈਆਂ ਹੋਈਆਂ ਕਚਹਿਰੀਆਂ ਨਾ, ਇਨਸਾਨਾਂ ਦੀਆਂ ਮਤਲਬ ਜੱਜ ਵਕੀਲ ਬਣਾਏ ਹੋਏ ਆ। ਮੈਂ ਕਿਹਾ ਉੱਥੋਂ ਦੀ ਵੀ ਉੱਤੋਂ ਦੀ ਇੱਕ ਐਸੀ ਕਚਹਿਰੀ ਹੈ ਮੈਂ ਕਿਹਾ ਜਿੱਥੇ ਸੱਚ ਦਾ ਨਿਬੇੜਾ ਹੁੰਦਾ। ਜਿਹੜੀ ਕਚਹਿਰੀ 'ਚ ਮੈਂ ਕਿਹਾ ਜੋ ਸਜ਼ਾ ਬੋਲ ਗਈ, ਮੈਂ ਕਿਹਾ ਉਹਨੂੰ ਉਹ 'ਚੋਂ ਕੋਈ ਰਿਹਾ ਨਹੀਂ ਕਰ ਸਕਦਾ। ਐਡੀ ਵੱਡੀ ਕਚਹਿਰੀ ਇੱਕ ਤਾਹਾਂ ਲੱਗਦੀ ਹੈ। ਮੈਂ ਕਿਹਾ ਗੁਰੂ ਮਹਾਰਾਜ ਦੀ ਕਚਹਿਰੀ ਆ, ਉਹ ਪਰਮਾਤਮਾ ਦੀ ਕਚਹਿਰੀ ਹੈ। ਮੈਂ ਕਿਹਾ ਜਿੱਥੇ ਲੱਗਦੀ ਹੈ ਉਸ ਕਚਹਿਰੀ ਦੇ ਵਿੱਚ ਮੈਂ ਕਿਹਾ ਜਦੋਂ ਇਨਸਾਫ ਹੁੰਦੇ ਆ ਨਾ ਤਾਂ ਫਿਰ ਸਿਰੇ ਹੀ ਹੁੰਦੇ ਆ। ਮੈਂ ਕਿਹਾ ਉੱਥੇ ਫਿਰ ਉਹ ਐਸੀ ਕਚਹਿਰੀ ਆ ਅਕਾਲ ਪੁਰਖ ਵਾਹਿਗੁਰੂ ਦੀ, ਉੱਥੇ ਨਾ ਤਾਂ ਕੋਈ ਮੈਂ ਕਿਹਾ ਪੈਸਾ ਚੱਲਦਾ ਨਾ ਸਿਫਾਰਸ਼। ਉਹ ਐਸੀ ਕਚਹਿਰੀ ਹੈ, ਉੱਥੇ ਤੁਹਾਡੀਆਂ ਅੰਦਰਲੀਆਂ ਭਾਵਨਾਵਾਂ ਤੁਹਾਡੀਆਂ ਤਰੰਗਾਂ ਹੀ ਜਾਂਦੀਆਂ ਸਿਰਫ। ਤੁਸੀਂ ਖੁਦ ਵੀ ਉਸ ਕਚਹਿਰੀ 'ਚ ਨਹੀਂ ਜਾ ਸਕਦੇ, ਪਰ ਉਹ ਕਚਹਿਰੀ ਦੇ ਫੈਸਲੇ ਤੁਹਾਡੇ ਹੱਕ 'ਚ ਆਉਣਗੇ। ਤੁਸੀਂ ਨਹੀਂ ਜਾ ਸਕਦੇ, ਤੁਹਾਡੀਆਂ ਤਰੰਗਾਂ ਉੱਥੇ ਜਾਣਗੀਆਂ, ਉੱਥੋਂ ਤਰੰਗਾਂ ਵਾਪਸ ਆਉਣਗੀਆਂ ਤੁਹਾਡੇ ਕੰਮ ਕਰਨ ਦੀਆਂ। ਪਰਮਾਤਮਾ ਦੇ ਸੰਕੇਤ ਤੁਹਾਡੇ ਕੋਲੇ ਆਉਣਗੇ, ਤੁਹਾਡੇ ਕੰਮ ਹੋਣਗੇ ਅਤੇ ਫਿਰ ਤੁਸੀਂ ਇੰਨੇ ਖੁਸ਼ ਹੋ ਜਾਓਗੇ ਕਿ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਵੀ ਕੀ ਹੋ ਰਿਹਾ। ਉਹ ਭੈਣ ਕਹਿੰਦੀ ਹੈ ਕਿ ਜਿਸ ਜ਼ਮੀਨ ਲਈ ਅਸੀਂ ਕਹਿੰਦੀ ਮੰਗਦੇ ਹੁੰਦੇ ਸੀ, ਮੰਗ ਕੇ ਸਾਨੂੰ ਮਿਲੀ ਨਹੀਂ ਸੀ, ਰਿਸ਼ਤੇਦਾਰਾਂ ਮੂਹਰੇ ਨੀਵੇਂ ਹੋਏ, ਰਿਸ਼ਤੇਦਾਰਾਂ ਨੇ ਨਹੀਂ ਸੀ ਦਵਾਈ, ਆਪਣੇ ਆਪ ਕਹਿੰਦੀ ਸਾਡੇ ਪਲਾਟ ਨਾ ਕਰਵਾਏ ਸਾਡੇ ਸੱਸ ਸਹੁਰੇ ਨੇ ਅਤੇ ਸਾਨੂੰ ਜ਼ਮੀਨ ਦਿੱਤੀ। ਭੈਣ ਕਹਿੰਦੀ ਮੈਨੂੰ ਮੇਰਾ ਓਰਾ ਓਰਾ ਹੱਕ ਮਿਲ ਗਿਆ। 6-7 ਮਹੀਨਿਆਂ 'ਚੋਂ ਭੈਣ ਦਾ ਸਾਰਾ ਕੰਮ ਹੋ ਗਿਆ। ਅੱਜ ਫੋਨ ਕਰਿਆ ਸੀ ਮੈਨੂੰ ਭੈਣ ਨੇ, ਕਹਿੰਦੀ ਭੈਣੇ ਮੈਂ ਤੇਰਾ ਸ਼ੁਕਰਗੁਜ਼ਾਰ ਕਰਦੀ ਹਾਂ, ਤੂੰ ਮੈਨੂੰ ਗੁਰੂ ਲੜ ਲਾਇਆ। ਕਹਿੰਦੀ ਮੈਂ ਲੋਕਾਂ ਦੀਆਂ ਮਿੰਨਤਾਂ ਕੱਢਦੀ ਫਿਰਦੀ ਰਹੀ ਤਾਂ ਕਹਿੰਦੀ ਮੇਰਾ ਜਲੂਸ ਨਿਕਲ ਗਿਆ ਵੀ ਜ਼ਮੀਨ ਜ਼ਮੀਨ ਕਰਦੀ ਫਿਰਦੀ ਹੈ। ਜਦੋਂ ਭੈਣੇ ਕਹਿੰਦੀ ਮੈਂ ਸਬਰ ਕਰ ਲਿਆ ਤੇਰੇ ਕਹੇ ਤੋਂ, ਕਹਿੰਦੀ ਚੁੱਪ ਹੀ ਵੱਟ ਲਈ। ਪਤਾ ਨਹੀਂ ਕਿਵੇਂ ਕਹਿੰਦੀ ਕੀ ਮਹਾਰਾਜ ਨੇ ਕੀਤਾ ਅਤੇ ਕਹਿੰਦੀ ਨਾਲੇ ਤਾਂ ਮੇਰੇ ਘਰ ਵਾਲੇ ਦੇ ਨਾਮ ਜ਼ਮੀਨ ਕਰਾਤੀ, ਨਾਲੇ ਪਲਾਟ ਕਰਾਤੇ, ਹੁਣ ਅੱਧੋ ਅੱਧ ਪ੍ਰੋਪਰਟੀ ਭੈਣੇ ਸਾਡੀ ਹੋ ਚੁੱਕੀ ਆ। ਮੈਂ ਬਹੁਤ ਖੁਸ਼ ਹਾਂ ਭੈਣੇ। ਕਹਿੰਦੀ ਤੇਰੀਆਂ ਮੈਨੂੰ ਕਹਿੰਦੀ ਤੇਰੀਆਂ ਸੁਰਗ 'ਚ ਜੜ੍ਹਾਂ ਲੱਗਣ ਭੈਣੇ, ਤੂੰ ਪਾਠ ਦੱਸਿਆ ਮੈਂ ਕੀਤਾ। ਮੈਂ ਕਿਹਾ ਮੈਂ ਤੈਨੂੰ ਕਿਹਾ ਸੀ ਨਾ ਵੀ ਜਿੱਦੇ ਉਹਦੀ ਕਚਹਿਰੀ 'ਚ ਤੇਰੀ ਫਾਈਲ ਲੱਗ ਗਈ ਤੈਨੂੰ ਤੇਰਾ ਸਾਰਾ ਹੱਕ ਮਿਲ ਜੂ। ਮੈਂ ਕਿਹਾ ਜੇ ਆਪਦੇ ਫਾਈਲਾਂ ਲਾਉਣੀਆਂ ਨਾ ਤਾਂ ਗੁਰੂ ਮਹਾਰਾਜ ਦੀ ਕਚਹਿਰੀ 'ਚ ਲਾਓ, ਇੱਥੇ ਨਾ ਲਾਓ। ਇੱਥੇ ਤਾਂ ਲੋਕ ਪੈਸਿਆਂ ਲਈ ਵੀ ਗਵਾਹੀਆਂ ਦੇ ਦਿੰਦੇ ਆ, ਝੂਠ ਵੀ ਬੋਲ ਦਿੰਦੇ ਆ, ਗੱਪ ਸੜੱਪ ਵੀ ਬੋਲ ਦਿੰਦੇ ਆ। ਇੱਥੇ ਲੋਕ ਯਾਰੀਆਂ ਹੀ ਪੁਗਾ ਜਾਂਦੇ ਆ ਵੀ ਯਾਰ ਮੈਂ ਤਾਂ ਫਲਾਣੇ ਬੰਦੇ ਦੇ ਹੱਕ 'ਚ ਨਹੀਂ ਬੋਲਦਾ, ਫਲਾਣੇ ਦੇ 'ਚ ਬੋਲੂਗਾ। ਪਰਮਾਤਮਾ ਦੇ ਘਰੇ ਐਸਾ ਕੁਛ ਨਹੀਂ ਹੈਗਾ, ਨਾ ਸਿਫਾਰਸ਼, ਨਾ ਪੈਸਾ, ਨਾ ਕਿਸੇ ਦੀ ਕੋਈ ਲਿਹਾਜ਼ ਵਰਤਦਾ। ਉਹ ਤਾਂ ਸਿਰਫ ਤੁਹਾਡੇ ਕਰਮ ਦੇਖਦਾ ਵੀ ਤੁਸੀਂ ਕਰਮ ਕੀ ਕਰਦੇ ਹੋ।
ਤੁਸੀਂ ਕਰਮ ਤੇ ਧਰਮ ਕਰਦੇ ਰਹੋ, ਪਰਮਾਤਮਾ ਨੇ ਤੁਹਾਨੂੰ ਤੁਹਾਡਾ ਸਾਰਾ ਕੁਝ ਦੇ ਦੇਣਾ ਜੇ ਤੁਸੀਂ ਸਬਰ ਰੱਖੋਗੇ। ਉਹ ਭੈਣ ਨੇ ਮੈਨੂੰ ਇੱਕ ਵਾਰੀ ਫੋਨ ਕਰਕੇ ਨਹੀਂ ਕਿਹਾ ਵੀ ਭੈਣੇ ਕਿੰਨਾ ਚਿਰ ਪਾਠ ਕਰਾਂ, ਉਹਨੇ ਮੇਰੇ ਤੋਂ ਪੁੱਛਿਆ ਨਹੀਂ, ਉਹ ਜੁੜੀ ਗਈ ਬਾਣੀ ਨਾਲ। ਉਹ ਅੱਜ ਕਹਿੰਦੀ ਹੁਣ ਭੈਣੇ ਕਹਿੰਦੀ ਇੱਕ ਬਸ ਮੇਰਾ ਬੇਟਾ ਥੋੜ੍ਹਾ ਜਿਹਾ ਕਹਿੰਦੀ ਪ੍ਰੋਬਲਮ ਆ, ਉਹ ਠੀਕ ਹੋ ਜਾਣ ਦੇ, ਉਦੋਂ ਬਾਅਦ ਕਹਿੰਦੀ ਤੂੰ ਮੇਰੀ ਸਾਰੀ ਵੀਡੀਓ ਕਹਿੰਦੀ ਮੈਂ ਤੈਨੂੰ ਦੱਸੂ ਬਣਾ ਕੇ ਮੇਰੀ ਬੇਟੇ ਵਾਲੀ ਵੀ ਪਾਈ। ਕਹਿੰਦੀ ਭੈਣੇ ਜਿਹੜਾ ਤੂੰ ਕੰਮ ਕਰ ਰਹੀ ਹੈ ਨਾ, ਤੂੰ ਕਹਿ ਰਹੀ ਹੈ, ਕਹਿੰਦੀ ਇਹ ਗੱਲ 100% ਸੱਚ ਹੈ ਵੀ ਪਰਮਾਤਮਾ ਬਹੁਤ ਵੱਡੀ ਚੀਜ਼ ਹੈ, ਸਾਡੀ ਜ਼ਮੀਨ ਸਾਡਾ ਹੱਕ ਸਾਨੂੰ ਮਿਲਿਆ। ਕਹਿੰਦੀ ਇੱਕ ਗੁਰਬਾਣੀ ਪੜ੍ਹਨ ਦੇ ਨਾਲ ਉਹਨਾਂ ਨੂੰ ਉਹਨਾਂ ਦੇ ਸਾਰੇ ਹੱਕ ਮਿਲ ਗਏ। ਕਿਉਂਕਿ ਮੈਂ ਭੈਣ ਨੂੰ ਦੋ ਤਿੰਨ ਗੱਲਾਂ ਹੀ ਕਹੀਆਂ ਸੀ ਵੀ ਗੱਪ ਸੜੱਪ ਨਹੀਂ ਮਾਰਨਾ, ਚੁਗਲੀਆਂ ਨਹੀਂ ਕਰਨੀਆਂ, ਕਿਸੇ ਦੀ ਆਤਮਾ ਨਹੀਂ ਦੇਖ, ਜੇ ਗੁਰਬਾਣੀ ਨਾਲ ਜੁੜਿਆ ਤਾਂ ਇਹ ਤਾਂ ਤੁਹਾਨੂੰ ਛੱਡਣੀਆਂ ਹੀ ਪੈਣੀਆਂ। ਕਿਸੇ ਦੀ ਆਤਮਾ 'ਤੇ ਸੱਟ ਮਾਰਨੀ ਗੁਰਬਾਣੀ ਨਹੀਂ ਸਿਖਾਉਂਦੀ। ਗੱਪੀ ਬੰਦੇ ਨੂੰ ਗੁਰਬਾਣੀ ਕਦੇ ਤਾਹਾਂ ਨਹੀਂ ਲੈ ਕੇ ਜਾਂਦੀ, ਫਰੋਡੀ ਬੰਦੇ ਨੂੰ ਗੁਰਬਾਣੀ ਨਹੀਂ ਤਾਹਾਂ ਲੈ ਕੇ ਜਾਂਦੀ। ਗੁਰੂ ਦੇ ਲੜ ਕੌਣ ਲੱਗਦਾ? ਜਿਹੜਾ ਨਿੰਦਿਆ ਚੁਗਲੀ ਛੱਡ ਦਿੰਦਾ। ਗੱਲਾਂ ਕਰਨ ਨੂੰ ਹੋਰ ਬਥੇਰੀਆਂ ਹੁੰਦੀਆਂ, ਹੱਸ ਲਿਆ ਕਰੋ, ਕਿਸੇ ਨੂੰ ਮਜ਼ਾਕ ਕਰ ਲਿਆ ਕਰੋ, ਯਾਰ ਤੂੰ ਮੋਟਾ ਤੂੰ ਪਤਲਾ, ਆਹ ਕਹਿ ਲਿਆ ਕਰੋ। ਕਿਉਂ ਕਿਸੇ ਦੀਆਂ ਗੱਲਾਂ ਕਰਦੇ ਹੋ? ਅਗਲਾ ਆਪਦੇ ਘਰੇ ਮੌਜ ਨਾਲ ਬੈਠਾ ਹੁੰਦਾ, ਤੁਸੀਂ ਧੋ ਧੋ ਉਹਨਾਂ ਦੀ ਮੈਲ ਪਾਪ ਡੋਲੂ ਭਰ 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 ਆਪਦੇ ਝੋਲੇ 'ਚ ਪਾਈ ਜਾਂਦੇ ਹੋ, ਲੈ ਕੇ ਪਾਪ ਤੁਸੀਂ ਘਰੇ ਵੜ ਜਾਂਦੇ ਹੋ, ਅਗਲੇ ਨੂੰ ਧੋਏ ਆਉਂਦੇ ਹੋ, ਅਗਲਾ ਫੁੱਲ ਵਰਗਾ ਹੋ ਜਾਂਦਾ, ਅਗਲਾ ਵਧੀ ਜਾਂਦਾ, ਤੁਸੀਂ ਥੱਲੇ ਆਈ ਜਾਂਦੇ ਹੋ। ਕਿਉਂ? ਕਿਉਂਕਿ ਤੁਸੀਂ ਉਹਦੀ ਨਿੰਦਿਆ ਕਰ ਰਹੇ ਹੋ, ਤੁਸੀਂ ਉਹਦੇ ਪਾਪ ਖੰਡਨ ਕਰ ਰਹੇ ਹੋ, ਉਹਦੇ ਪਾਪ ਖੰਡਨ ਕਰਕੇ ਤੁਸੀਂ ਆਪ ਘਰੇ ਲੈ ਕੇ ਆ ਰਹੇ ਹੋ। ਸੋ ਵੀਡੀਓ ਲੰਬੀ ਹੋ ਜਾਂਦੀ ਹੈ, ਆਪਾਂ ਮਿਲਦੇ ਰਹਾਂਗੇ ਜਦੋਂ ਤੱਕ ਸਾਹਾਂ 'ਚ ਸਾਹ ਹੈ, ਜਦੋਂ ਤੱਕ ਗੁਰੂ ਮਹਾਰਾਜ ਨੇ ਆਪਾਂ ਨੂੰ ਸਾਹ ਦਿੱਤੇ, ਆਪਾਂ ਤੁਹਾਡੇ ਨਾਲ ਵੀਡੀਓ ਬਣਾਉਂਦੇ ਰਵਾਂਗੇ। ਤੁਸੀਂ ਪਿਆਰ ਦੇ ਰਹੇ ਹੋ, ਬਹੁਤ ਪਿਆਰ ਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡੇ ਪਿਆਰ ਸਦਕਾ ਮੈਨੂੰ ਹੌਸਲਾ ਆਉਂਦਾ, ਮੈਂ ਵੀਡੀਓ ਬਣਾ ਕੇ ਪਾਉਂਦੀ ਹਾਂ, ਮੈਂ ਉਹ ਚੀਜ਼ਾਂ ਪਾਉਂਦੀ ਹਾਂ ਜੋ ਮੈਂ ਫੇਸ ਕਰਦੀ ਹਾਂ, ਨਾ ਕਿ ਸੁਣੀਆਂ ਸੁਣਾਈਆਂ। ਸੋ ਆਪ ਸਭ ਨੂੰ ਗੁਰੂ ਰਾਮਦਾਸ ਮਹਾਰਾਜ ਚੜ੍ਹਦੀ ਕਲਾ 'ਚ ਰੱਖਣ, ਤੁਸੀਂ ਫੁੱਲ ਵਾਂਗੂ ਖਿੜੇ ਰਹੋ, ਤੁਹਾਡੇ ਪਰਿਵਾਰ ਦੇ ਵਿੱਚ ਬਹੁਤ ਖੁਸ਼ੀਆਂ ਤਰੱਕੀਆਂ ਆਉਣ, ਤੁਹਾਨੂੰ ਗੁਰਬਾਣੀ ਦਾ ਰੰਗ ਚੜ੍ਹੇ। ਫਿਰ ਤੁਸੀਂ ਮੈਨੂੰ ਮੈਸੇਜ ਕਰਕੇ ਦੱਸੋ ਵੀ ਸਾਨੂੰ ਭਾਈ ਤੁਹਾਡੀ ਜਿਹੜੀ ਗੁਰਬਾਣੀ ਹੈ ਦੱਸੀ ਹੋਈ ਭਾਈ ਮਨਜੀਤ ਬਹੁਤ ਬਹੁਤ ਸਾਡੇ ਕੰਮ ਕਰ ਰਹੀ ਹੈ, ਸਾਡੇ ਘਰ 'ਚ ਖੁਸ਼ੀਆਂ ਆ ਰਹੀਆਂ। ਸੋ ਮੇਰੀ ਇਹੀ ਦੁਆ ਹੈ ਮੇਰੇ ਗੁਰੂ ਰਾਮਦਾਸ ਮਹਾਰਾਜ ਅੱਗੇ, ਹੇ ਮਹਾਰਾਜ ਜੋ ਗੁਰਬਾਣੀ ਨਾਲ ਜੁੜ ਰਹੇ ਆ ਉਹਨਾਂ ਨੂੰ ਚੜ੍ਹਦੀ ਕਲਾ ਤੇ ਤਰੱਕੀ ਬਖਸ਼ੀ। ਸੋ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।